ਹਾਂਜੀ ਫਰੈਂਡ, ਨਮਸਤੇ ਜੀ। ਆਹ ਵਾਲਾ ਬੈਗ ਹੁਣ ਮੈਂ ਬਣਾਇਆ ਹੈ, ਬਹੁਤ ਹੀ ਪਿਆਰਾ ਖੂਬਸੂਰਤ ਬੈਗ ਬਣਿਆ ਔਰ ਬਣ ਵੀ ਇਹ ਥੋੜ੍ਹਾ ਜਿਹਾ ਪਹਿਲਾਂ ਨਾਲੋਂ ਛੇਤੀ ਗਿਆ, ਪਤਾ ਨਹੀਂ ਮੈਨੂੰ ਪ੍ਰੈਕਟਿਸ ਹੋ ਗਈ ਤਾਂ ਛੇਤੀ ਬਣ ਗਿਆ। ਇਹ ਬੈਗ ਬਣਾਉਣ ਵਾਸਤੇ ਸਾਨੂੰ ਕੀ ਚਾਹੀਦਾ ਹੈ? ਦੇਖੋ ਜੀ, ਸਾਨੂੰ ਚਾਹੀਦਾ ਹੈਗਾ ਉਹੀ ਗੋਲਾ ਧਾਗੇ ਜਿਹੜੇ ਮੈਂ ਘਰੇ ਤਿਆਰ ਕੀਤੇ ਹੈ, ਤਾਂ ਇਹਨਾਂ ਨੂੰ ਮਿਣ ਮਿਣ ਕੇ ਅਸੀਂ ਸਕੇਲ ਦੇ ਨਾਲ ਜਾਂ ਇੰਚੀ ਟੇਪ ਦੇ ਨਾਲ, ਆ ਪਿਆ ਸਾਡੇ ਕੋਲੇ ਇੰਚੀ ਟੇਪ ਦੇ ਨਾਲ ਮਿਣ ਕੇ ਅਸੀਂ ਰੱਸੀਆਂ ਕੱਟ ਲੈਣੀਆਂ। ਕਿੰਨੀਆਂ ਕੱਟੀਆਂ ਹੈਗੀਆਂ ਇਹ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸੂੰਗੀ, ਕਿੰਨੀਆਂ ਮਿਣ ਮਿਣ ਕੇ ਕੱਟਣੀਆਂ। ਤਾਂ ਉਸ ਤੋਂ ਬਾਅਦ ਬਸ ਬੈਲਟ ਬਣਾ ਬੈਲਟ ਬਣਾ ਕੇ ਸ਼ੁਰੂ ਕਰਕੇ ਤੇ ਇੱਥੋਂ ਅਸੀਂ ਗਰੋ ਕਰਦੇ ਜਾਵਾਂਗੇ, ਪੂਰਾ ਬੈਡ ਬੈਗ ਸਾਡਾ ਕੰਪਲੀਟ ਹੋ ਜਾਏਗਾ। ਤਾਂ ਅੱਜ ਹੁਣ ਨਵੀਂ ਚੀਜ਼ ਪਤਾ ਕੀ ਹੈ? ਇਹ ਨਾ ਮੈਂ ਬੀਡਸ ਮੰਗਾਏ ਸੀਗੇ, ਮੇਰੇ ਬੇਟੇ ਨੇ ਮੰਗਾ ਕੇ ਦਿੱਤੇ ਆਨਲਾਈਨ ਬੀਡਸ ਇਸ ਤਰ੍ਹਾਂ ਦੇ। ਤਾਂ ਇਹ ਬੀਡਸ ਮੈਂ ਬੈਗ ਦੇ ਵਿੱਚ ਵੀ ਪਾਏ ਆ, ਹੋਰ ਬਹੁਤ ਸਾਰੇ ਆਰਟੀਕਲ ਦੇ ਵਿੱਚ ਵੀ ਪਾਵਾਂਗੇ। ਇੱਕ ਆ ਛੋਟੇ ਛੋਟੀ ਸਮਾਈਲੀਜ਼ ਵੀ ਲਿਆਂਦੀਆਂ ਹੈਗੀਆਂ। ਵੀਡੀਓ ਬਹੁਤ ਜ਼ਿਆਦਾ ਲੰਬਾ ਹੋ ਜਾਊਗਾ, ਸ਼ੁਰੂ ਕਰਦੇ ਹਾਂ, ਸਿੱਖਣ ਦੀ ਕੋਸ਼ਿਸ਼ ਕਰੋ। ਜੇ ਮੇਰਾ ਪ੍ਰਯਾਸ ਪਸੰਦ ਆਵੇ ਤਾਂ ਸ਼ੇਅਰ ਤੇ ਲਾਈਕ ਵੀ ਕਰ ਸਕਦੇ ਹੋ। ਤੇ ਇਹ ਇੱਕ ਲਾਸਟ ਕਮੈਂਟ ਦੇ ਵਿੱਚ ਮੈਨੂੰ ਇੱਕ ਵਾਰੀ ਐਂ ਦੱਸ ਦਿਓ ਵੀ ਇਹ ਬੈਗ ਦੀ ਕੀਮਤ ਮੈਂ ਕੀ ਰੱਖਾਂ, ਕਿੰਨੇ ਦਾ ਬੈਗ ਇਹ ਹੋਣਾ ਚਾਹੀਦਾ ਹੈ। ਠੀਕ ਹੈ ਜੀ, ਬਹੁਤ ਸਾਰਾ ਪਿਆਰ ਤੇ ਆਸ਼ੀਰਵਾਦ। Bye bye. ਹਾਂਜੀ ਫਰੈਂਡਸ, ਸਿਕਸ ਕੋਰਡ ਅਸੀਂ ਨੌਂ ਨੌਂ ਫੁੱਟ ਦੀਆਂ ਕੱਟ ਕੇ ਰੱਖ ਲੈਣੀਆਂ। ਉਹ ਸਿਕਸ ਕੋਰਡਸ ਨੂੰ ਅਸੀਂ ਕਿਸੇ ਪਾਈਪ ਦੇ ਉੱਤੇ, ਕਿਸੇ ਸਟਿੱਕ ਦੇ ਉੱਤੇ ਰੱਖ ਕੇ ਅਤੇ ਅਸੀਂ ਸਕੁਏਅਰ ਨੋਟ ਲਗਾਉਂਦੇ ਹੋਏ ਬੈਲਟ ਬਣਾ ਲਾਂਗੇ। ਸੈਂਟਰ ਦੇ ਵਿੱਚ ਅਸੀਂ ਉਹ ਥਰੈਡ ਰੱਖੇ ਸੀਗੇ, ਤਾਂ ਜਦੋਂ ਤੱਕ ਉਦੋਂ ਤੱਕ ਅਸੀਂ ਬੈਲਟ ਬਣਾਉਂਦੇ ਜਾਵਾਂਗੇ ਜਦੋਂ ਤੱਕ ਦੋਨੇ ਪਾਸੇ ਸੱਤ ਸੱਤ ਫੁੱਟ ਦੀਆਂ ਰੱਸੀਆਂ ਬਚ ਨਾ ਜਾਣ। ਸੱਤ ਫੁੱਟ ਮੈਂ ਤਾਂ ਕਹਿ ਰਹੀ ਹਾਂ ਕਿਉਂਕਿ ਬਾਕੀ ਦੀਆਂ ਰੱਸੀਆਂ ਜਿਹੜੀਆਂ ਅਸੀਂ ਨਾਲ ਅਟੈਚ ਕਰਨੀਆਂ ਉਹ ਸੱਤ ਫੁੱਟ ਦੀਆਂ, ਸੈਵਨ ਫੁੱਟ ਈਚ, ਸੱਤ ਸੱਤ ਫੁੱਟ ਦੀਆਂ। ਹੁਣ ਅਸੀਂ ਸਿਕਸਟੀ ਕੋਰਡਸ ਕੱਟ ਲਾਂਗੇ। ਸਿਕਸਟੀ, ਸੱਠ ਰੱਸੀਆਂ ਅਸੀਂ ਸੱਠ ਫੁੱਟ ਦੀਆਂ, ਸੱਤ ਸੱਤ ਫੁੱਟ ਦੀਆਂ ਕੱਟੀਆਂ ਸੀਗੀਆਂ। ਤਾਂ ਹੁਣ ਬੈਲਟ ਬਣਾਉਣ ਤੋਂ ਬਾਅਦ ਪਹਿਲਾ ਧਾਗਾ ਇੱਕ ਸਾਈਡ ਦਾ ਅਤੇ ਪਹਿਲਾ ਧਾਗਾ ਦੂਸਰੀ ਸਾਈਡ ਦਾ ਲੈਂਦੇ ਹੋਏ ਅਸੀਂ ਉਹਦੇ ਉੱਤੇ ਇੱਕ ਇੱਕ ਕੋਰਡ ਲੈ ਕੇ ਇਸ ਤਰ੍ਹਾਂ ਦਾ ਅਸੀਂ ਇੱਕ ਲੂਪ ਜਿਹਾ ਬਣਾ ਦਾਂਗੇ, ਇੱਕ ਨੋਟ ਮਾਰ ਦਾਂਗੇ, ਤਾਂ ਕਿ ਇਹ ਸਾਡੀ ਜਿਹੜੀ ਹੈਗੀ ਹੈ ਸਟ੍ਰੈਚੇਬਲ ਹੋਵੇ, ਪਤਾ ਲੱਗ ਅਸੀਂ ਟਾਈਟ ਕਰ ਸਕੀਏ ਇਹਦੇ ਨਾਲ। ਇੱਕ ਸਾਈਡ ਦੇ ਉੱਤੇ ਅਸੀਂ ਥਰਟੀ ਕੋਰਡਸ ਮੈਂ ਤਣ ਲਈਆਂ, ਪਿਛਲੇ ਪਾਸੇ ਤੁਹਾਨੂੰ ਦਿਖ ਰਿਹਾ। ਹੁਣ ਮੈਂ ਦੂਸਰੀ ਸਾਈਡ 'ਤੇ ਤੁਹਾਨੂੰ ਦੱਸਦੀ ਹਾਂ ਵੀ ਕਿਵੇਂ ਦੂਸਰੇ ਥਰੈਡ ਨੂੰ ਅਸੀਂ ਲੈ ਕੇ ਇੱਕ ਲੂਪ ਜਿਹਾ ਬਣਾ ਕੇ ਉਹਦੇ ਉੱਤੇ ਇੱਕ ਨੋਟ ਲਗਾਈ ਹੈ। ਦੋ ਇੱਕ ਨੋਟ ਲੈ ਕੇ ਉਹਨੂੰ ਡਬਲ ਕਰਕੇ ਕਰੀ ਸੀ ਅਤੇ ਸਾਈਡ ਵਾਲੀਆਂ ਦੋ ਹੋਰ, ਹੁਣ ਸਾਡੇ ਕੋਲ ਚਾਰ ਨੋਟ ਚਾਰ ਨੋਟ ਸਾਡੇ ਕੋਲੇ ਰੈਡੀ ਹੋ ਗਈਆਂ। ਇਹਨੂੰ ਅਸੀਂ ਟਾਈਟ ਕਰ ਸਕਦੇ ਹਾਂ, ਬਾਅਦ 'ਚ ਟਾਈਟ ਕਰਾਂਗੇ। ਹੁਣ ਅਸੀਂ ਦੋਨਾਂ ਸਾਈਡਾਂ ਦੇ ਉੱਤੇ ਜਿਹੜੀ ਨੋਟ ਨੂੰ ਸੈਂਟਰ ਮੰਨਦੇ ਹੋਏ ਦੋਨਾਂ ਸਾਈਡਾਂ ਦੇ ਉੱਤੇ ਅਸੀਂ ਫਿਫਟੀਨ ਫਿਫਟੀਨ ਕੋਰਡਸ ਅਸੀਂ ਅਟੈਚ ਕਰ ਲਾਂਗੇ। ਹੁਣ ਦੇਖੋ ਕਿਵੇਂ ਹਰ ਵਾਰੀ ਅਸੀਂ ਇਹ ਡਬਲ ਕਰਕੇ ਅਤੇ ਉਹਨੂੰ ਇੱਕ ਲੂਪ ਦੇ ਵਿੱਚੋਂ ਦੀ ਉਹਦੇ ਜਿਹੜਾ ਲਾਸਟ ਵਾਲਾ ਉਹਦੇ ਵਿੱਚੋਂ ਲੰਘਾਉਂਦੇ ਹੋਏ ਅਸੀਂ ਰੱਸੀਆਂ ਤਣਦੇ ਹਾਂ। ਦੇਖੋ ਧਿਆਨ ਨਾਲ, ਮੈਂ ਸਲੋ ਮੋਸ਼ਨ 'ਚ ਤੁਹਾਨੂੰ ਦਿਖਾ ਰਹੀ ਹਾਂ ਵੀ ਫੋਲਡ ਵਾਲੇ ਹਿੱਸੇ ਦੇ ਵਿੱਚੋਂ ਦੀ ਅਸੀਂ ਜਿਹੜੇ ਉਹਦੇ ਲਾਸਟ ਵਾਲੇ ਹਿੱਸੇ ਆ, ਦੋ ਖੁੱਲ੍ਹੇ ਹੋਏ ਹਿੱਸੇ ਕੱਢਣੇ ਆ ਅਤੇ ਸਾਡੇ ਕੋਲ ਇੱਕ ਨੋਟ ਬਣ ਜਾਏਗੀ। ਜਿਵੇਂ ਪਹਿਲਾਂ ਵੀ ਇੱਕ ਬਣੀ ਪਈ ਹੈ, ਉਹਦੇ ਨਾਲ ਅਸੀਂ ਕਰਦੇ ਹੋਏ ਪੰਦਰਾਂ ਪੰਦਰਾਂ ਕੋਟਸ ਦੋਨੇ ਪਾਸੇ ਅਟੈਚ ਕਰਨੀ ਹੈ, ਤਾਂ ਸਾਡੇ ਕੋਲ ਇਸ ਤਰ੍ਹਾਂ ਦਾ ਇੱਕ ਸਟਰਕਚਰ ਜਿਹਾ ਬਣ ਜਾਏਗਾ। ਹੈ ਬੈਗ ਦੇ ਇੱਕ ਸਾਈਡ ਹੈ ਅਤੇ ਦੂਸਰੀ ਸਾਈਡ, ਦੋਨਾਂ ਸਾਈਡਾਂ ਦੇ ਉੱਤੇ ਅਸੀਂ ਲਗਾਈਆਂ। ਤਾਂ ਜਿੱਥੋਂ ਅਸੀਂ ਦੋਨੇ ਧਾਗੇ ਮਿਲਾਏ ਸੀਗੇ, ਅਟੈਚ ਕੀਤਾ ਸੀ ਟਾਈਟ ਕਰਨ ਵਾਸਤੇ, ਉਹ ਸਾਡਾ ਸੈਂਟਰ ਹੋ ਗਿਆ। ਉਹ ਸੈਂਟਰ ਵਾਲੀ ਨੋਟ ਹੈ ਸਾਡੀ, ਜਿੱਥੇ ਮੈਂ ਜਿਹੜਾ ਹੱਥ 'ਚ ਫੜਿਆ ਹੋਇਆ, ਇਹਨੂੰ ਅਸੀਂ ਟਾਈਟ ਕਰਾਂਗੇ। ਠੀਕ ਹੈ, ਜਦੋਂ ਇਹ ਟਾਈਟ ਹੋ ਗਿਆ ਤਾਂ ਉਹ ਜਿਹੜੇ ਲਮਕਦੇ ਧਾਗੇ ਆ ਉਹਨਾਂ ਨੂੰ ਉੱਪਰ ਦੀ ਘੁਮਾ ਕੇ ਇਹ ਵੀ ਟਾਈਟ ਕਰ ਦਾਂਗੇ ਅਤੇ ਅਸੀਂ ਹੁਣ ਆਪਣਾ ਜਿਹੜੀ ਹੈਗੀ ਨੋਟਸ ਲਗਾਉਂਦੇ ਹੋਏ ਆਪਦਾ ਬੈਗ ਅਸੀਂ ਗਰੋ ਕਰਨ ਲੱਗ ਜਾਏਗਾ ਸਾਡਾ। ਪਿਛਲਾ ਪਾਸਾ ਵੀ ਮੈਂ ਤੁਹਾਨੂੰ ਦਿਖਾ ਰਹੀ ਹਾਂ, ਉਹਨੂੰ ਵੀ ਅਸੀਂ ਮੂਹਰਲੇ ਪਾਸੇ ਨੂੰ ਅਸੀਂ ਉੱਪਰ ਟੰਗ ਦਾਂਗੇ ਅਤੇ ਪਿਛਲੇ ਪਾਸੇ ਨੂੰ ਦੇਖੋ, ਉਹ ਵੀ ਰੱਸੀਆਂ ਨੂੰ ਅਸੀਂ ਟਾਈਟ ਕਰਕੇ ਅਤੇ ਸੈਂਟਰ ਵਾਲੀਆਂ ਨੂੰ। ਹਾਂਜੀ, ਹੁਣ ਸਭ ਤੋਂ ਪਹਿਲਾਂ ਅਸੀਂ ਨਾ ਜਿੱਥੇ ਸਾਡੀ ਬੈਲਟ ਬਣਨੀ ਸ਼ੁਰੂ ਹੋਈ ਹੈ, ਬੈਲਟ ਦੇ ਉੱਤੇ ਅਸੀਂ ਨੋਟਸ ਲਗਾਉਂਦੇ ਹੋਏ ਪਹਿਲਾਂ ਇੱਕ ਰੋ ਲਗਾ ਲਾਂਗੇ, ਫਿਰ ਦੂਸਰੀ ਰੋ ਲਗਾ ਲਾਂਗੇ। ਸਿਰਫ ਦੋ ਦੋ ਨੋਟਸ ਹੀ ਲਗਾਉਣੀ ਹੈ, ਯਾਨੀ ਦੋ ਰੋਜ਼ ਕੰਪਲੀਟ ਕਰ ਲਾਂਗੇ ਅਸੀਂ। ਚਾਰ ਰੱਸੀਆਂ ਲੈਂਦੇ ਹੋਏ ਸਕੇਅਰ ਨੋਟ ਲਗਾਉਣੀ ਹੈ। ਇਹਦੇ ਵਿੱਚ ਅਸੀਂ ਹਾਲੇ ਤੱਕ ਸਕੇਅਰ ਨੋਟ ਹੀ ਲਗਾਈ ਹੈ। ਹਾਂਜੀ, ਫਾਰਵਰਡ 'ਚ ਮੈਂ ਤੁਹਾਨੂੰ ਦਿਖਾ ਰਹੀ ਨਹੀਂ, ਬਹੁਤ ਜ਼ਿਆਦਾ ਵੀਡੀਓ ਲੰਬੀ ਹੋ ਜਾਂਦੀ ਹੈ। ਕਮੈਂਟ ਵਿੱਚ ਤੁਸੀਂ ਮੈਨੂੰ ਦੱਸ ਸਕਦੇ ਹੋ ਵੀ ਸਾਨੂੰ ਸਟੈਪ ਬਾਏ ਸਟੈਪ ਪੂਰਾ ਟਿਊਟੋਰੀਅਲ ਚਾਹੀਦਾ, ਤਾਂ ਉਹ ਇੱਕ ਡੇਢ ਘੰਟੇ ਦਾ ਹੁੰਦਾ, ਤਾਂ ਉਹ ਫਿਰ ਵੀਡੀਓ ਲੰਬੀ ਕੋਈ ਦੇਖਦਾ ਨਹੀਂ ਹੈਗਾ। ਜੇ ਕੋਈ ਮੈਨੂੰ ਚਾਰ ਪੰਜ ਜਾਣੇ ਕਹਿਣਗੇ ਵੀ ਸਾਨੂੰ ਡੇਢ ਘੰਟੇ ਦੀ ਵੀਡੀਓ ਪਾਓ, ਪੂਰਾ ਸਿਖਾਓ, ਤਾਂ ਮੈਂ ਉਹ ਵੀ ਤੁਹਾਨੂੰ ਸਿਖਾ ਸਕਦੀ ਹਾਂ। ਜੇ ਤੁਸੀਂ ਡਿਮਾਂਡ ਕਰੋ ਤਾਂ ਮੈਂ ਤੁਹਾਨੂੰ ਔਨਲਾਈਨ ਲਾਈਵ ਵੀ ਸਿਖਾ ਸਕਦੀ ਹਾਂ। ਬਹੁਤ ਡਿਮਾਂਡ ਹੈ ਇਹਨਾਂ ਬੈਗਸ ਦੀ ਮਾਰਕੀਟ ਦੇ ਵਿੱਚ। ਦੋ ਰੋ ਕੰਪਲੀਟ ਕਰਨ ਜਾ ਰਹੀ ਹਾਂ ਮੈਂ ਇੱਕ ਸਾਈਡ ਦੀਆਂ, ਫਿਰ ਦੂਸਰੀ ਸਾਈਡ ਦੀਆਂ ਦੋਨੋਂ ਰੋਜ਼ ਕੰਪਲੀਟ ਕਰ ਲਾਂਗੇ। ਤਾਂ ਸਾਈਡਾਂ ਵਾਲੀਆਂ ਨੂੰ ਵੀ ਅਸੀਂ ਜੋੜਾਂਗੇ ਤਾਂ ਕਿ ਸਾਡੇ ਬੈਗ ਦੀ ਗੁਲਾਈ ਬਣਨੀ ਸ਼ੁਰੂ ਹੋ ਜੇ। ਪਹਿਲਾਂ ਇਸ ਤਰ੍ਹਾਂ ਸੀ ਇਹ ਟੰਗਿਆ ਹੋਇਆ ਮੈਂ ਇੱਕ ਪਾਈਪ ਦੇ ਨਾਲ ਰੱਸੀ ਬੰਨ੍ਹ ਕੇ। ਤੁਹਾਡੇ ਕੋਲ ਹੋਰ ਕੋਈ ਹੈਲਪ ਦੀ ਕਿਸੇ ਵੀ ਤਰ੍ਹਾਂ ਦਾ ਤੁਸੀਂ ਇਹ ਬਣਾ ਕੇ ਵੀ ਰੱਖ ਸਕਦੇ ਹੋ ਸਟੈਂਡ ਜਿਹਾ, ਜਿਹਦੇ ਉੱਤੇ ਕੱਸੀਆਂ ਜਾਣ। ਮੈਂ ਤਾਂ ਉਹ ਕੱਪੜੇ ਸੁਕਾਉਣ ਵਾਲੀ ਚੁੰਡੀਆਂ ਜਿਹੀਆਂ ਨਾਲ ਟਾਈਟ ਕਰਤਾ ਸੀ। ਆਹ ਦੇਖੋ ਕਿਵੇਂ ਟਾਈਟ ਕਰਕੇ, ਤਾਂ ਜਿਹੜਾ ਸਾਈਡ ਵਾਲਾ ਧਾਗਾ ਉਹਨੂੰ ਉੱਪਰੋਂ ਦੀ ਲੰਘਾਉਂਦੇ ਹੋਏ ਵਿੱਚੋਂ ਦੀ ਕੱਢ ਕੇ ਉਹਦੇ ਨਾਲ ਹੀ ਮਿਲ ਜੇਗਾ। ਹੁਣ ਦੂਸਰੀ ਸਾਈਡ ਦਾ ਵੀ ਇਸੇ ਤਰ੍ਹਾਂ ਮੈਂ ਬਣਾ ਲਿਆ। ਦੂਸਰੀ ਸਾਈਡ ਦੇ ਵੀ ਪਹਿਲਾਂ ਇੱਕ ਰੋ ਕੰਪਲੀਟ ਕਰ ਲਾਂਗੇ, ਫਿਰ ਦੂਸਰੀ, ਫਿਰ ਸਾਰੀਆਂ ਰੱਸੀਆਂ ਦੇ ਸਿਕਸ ਸਿਕਸ ਦੇ ਗਰੁੱਪ ਬਣਾਉਂਦੇ ਹੋਏ ਛੇ ਛੇ ਰੱਸੀਆਂ ਦੇ ਗਰੁੱਪ ਬਣਾਉਣੇ ਆ। ਮੇਰੇ ਕੋਲੇ ਦੋ ਰੱਸੀਆਂ ਵੱਧ ਗਈਆਂ ਸੀ, ਇਸ ਕਰਕੇ ਮੈਂ ਇਹਦੇ ਕੋਲੇ ਅੱਠ ਰੱਸੀਆਂ ਅੱਠ ਰੱਸੀਆਂ ਪਹਿਲੀ ਵਾਰੀ ਲੈ ਕੇ ਪਹਿਲੀ ਰੱਸੀ ਨੂੰ ਵਰਕਿੰਗ ਕੋਰਡ, ਮੇਨ ਕੋਰਡ ਬੰਨ੍ਹ ਕੇ ਵਰਕਿੰਗ ਵਾਲੀਆਂ ਕੋਰਡਸ ਉਹਦੇ ਉੱਤੇ ਅਸੀਂ ਦੋ ਦੋ ਵਾਰ ਲੰਘਾਉਂਦੇ ਜਾਵਾਂਗੇ। ਇਸ ਤਰ੍ਹਾਂ ਸਾਡੀ ਪਾਈਪਿੰਗ ਬਣ ਜਾਏਗੀ। ਹਰ ਰੱਸੀ ਨੂੰ ਦੋ ਵਾਰ ਲੰਘਾਉਣਾ। ਪਿਛਲੀ ਵੀਡੀਓ 'ਚ ਵੀ ਮੈਂ ਤੁਹਾਨੂੰ ਦੱਸਿਆ ਸੀ ਪਾਈਪਿੰਗ ਬਣਾਉਣ ਦਾ ਤਰੀਕਾ। ਅਤੇ ਇਹ ਥੋੜ੍ਹਾ ਮੈਂ ਟੇਢਾ ਰੱਖਣਾ, ਇਹ ਲੀਫ ਦਾ ਸਟਰਕਚਰ ਤਿਆਰ ਕਰਨ ਜਾ ਰਹੀ ਹਾਂ ਮੈਂ, ਇੱਕ ਪੱਤਾ ਜਿਹਾ ਬਣ ਜਾਏਗਾ। ਅਤੇ ਸਾਰੇ ਪੱਤਿਆਂ ਪੱਤਿਆਂ ਦਾ ਡਿਜ਼ਾਈਨ ਅਸੀਂ ਇਹਦੇ ਵਿੱਚ ਪਾਉਣਾ ਹੈ। ਜੇ ਤੁਹਾਨੂੰ ਇੱਕ ਵਾਰੀ ਇੱਕ ਮਤਲਬ ਸਮਝ ਲੱਗ ਗਈ ਨਾ, ਤਾਂ ਫਿਰ ਤੁਹਾਨੂੰ ਸਾਰੀਆਂ ਆਰਟੀਕਲ ਦੇ ਵਿੱਚ ਇਹੀ ਨੋਟਸ ਲੱਗਦੀਆਂ, ਦੋ ਤਿੰਨ ਨੋਟਸ ਹੁੰਦੀਆਂ, ਇਹ ਤੁਸੀਂ ਸਿੱਖ ਲਓ। ਇਹ ਪਾਈਪਿੰਗ ਵਾਲੀ ਨੋਟ ਆ, ਹਾਫ ਇੰਚ ਨੋਟ ਕਹਿ ਦਿੰਦੇ ਇਹਨੂੰ ਅੰਗਰੇਜ਼ੀ ਦੇ ਵਿੱਚ, ਹਾਫ ਇੰਚ ਨੋਟ। ਹਰ ਥਰੈਡ ਦੋ ਵਾਰ ਅਸੀਂ ਲੰਘਾਵਾਂਗੇ। ਹਾਂ, ਥੋੜ੍ਹਾ ਟੇਢਾ ਰੱਖਣਾ ਹੈ, ਟੇਢੇ ਟੇਢੇ ਸਾਡੇ ਕੋਲ ਇਹ ਜਾਊਗੀ। ਠੀਕ ਹੈ, ਇਹ ਹੁਣ ਮੇਰੇ ਹੱਥ 'ਚ ਛੇ ਥਰੈਡ ਹੈ, ਇੱਕ ਹੋਰ ਅਸੀਂ ਕਰਾਂਗੇ ਸੱਤ ਹੋ ਜਾਣਗੇ ਅਤੇ ਇੱਕ ਸਾਡੀ ਹੋ ਗਈ ਜਿਹੜੀ ਵਰਕਿੰਗ ਕੋਰਡ ਹੈ, ਮੇਨ ਕੋਰਡ। ਆ ਲਓ ਜੀ, ਸੱਤ ਥਰੈਡ ਥੱਲੇ ਆ ਗਏ ਅਤੇ ਇੱਕ ਸਾਡੀ ਵਰਕਿੰਗ ਹੈ। ਇਹਦੇ ਉੱਤੇ ਅਸੀਂ ਕੰਮ ਕਰਨਾ। ਹੁਣ ਇਹਦੇ ਉੱਤੇ ਇੱਕ ਵਾਰੀ ਫੇਰ ਕਰਾਂਗੇ, ਫਿਰ ਦੂਸਰੀ ਵਾਰ, ਫਿਰ ਤੀਸਰੀ ਵਾਰ, ਇਸ ਤਰ੍ਹਾਂ ਤਿੰਨ ਵਾਰ ਕਰਦੇ ਹੋਏ ਸਾਡੇ ਕੋਲ ਨਾ ਇਹ ਲੀਫ ਬਣ ਜਾਏਗਾ। ਇਸੇ ਤਰ੍ਹਾਂ ਦੂਸਰੀ ਸਾਈਡ 'ਤੇ ਵੀ ਬਣਾਉਂਦੇ ਹੋਏ ਦੂਸਰੀ ਸਾਈਡ 'ਤੇ ਅਸੀਂ ਲੀਫ ਬਣਾਉਣੇ ਆ। ਆਹ ਦੇਖੋ, ਇਸ ਤਰ੍ਹਾਂ ਹਰ ਵਾਰੀ ਵੀ ਜੀਆਂ ਪਹਿਲੀ ਲਾਈਨ ਦੇ ਵਿੱਚ ਤਾਂ ਵੀ ਬਣਾ ਕੇ ਰੱਖ ਲਾਂਗੇ, ਹੈ ਨਾ। ਫਿਰ ਇਹ ਵੀ ਦੇ ਉੱਤੇ ਇਹਨੂੰ ਤਿੰਨ ਤਿੰਨ ਵਾਰ ਕਰਾਂਗੇ ਅਸੀਂ, ਤਾਂ ਕਿ ਸਾਡਾ ਇੱਕ ਪੱਤੇ ਦਾ ਸਟਰਕਚਰ ਜਿਹਾ ਬਣ ਜੇ। ਇਸ ਤਰ੍ਹਾਂ ਅਸੀਂ ਪੱਤੇ ਬਣਾਉਂਦੇ ਜਾਵਾਂਗੇ ਅਤੇ ਸਾਡਾ ਬੈਗ ਕੰਪਲੀਟ ਹੋ ਜਾਏਗਾ। ਮੈਂ ਇਹ ਇੱਕ ਮੈਗਨੇਟ ਲਗਾਇਆ, ਇਹਨੂੰ ਬੰਦ ਕਰਨ ਵਾਸਤੇ ਘਰੇ ਹੀ ਲਗਾਇਆ ਮੈਂ, ਜਿਹੜਾ ਇਹ ਪਲਾਸ ਦੇ ਨਾਲ ਸਿੰਪ ਹਲਕਾ ਹੀ ਲੱਗ ਜਾਂਦਾ। ਫਿਰ ਇਹ ਨੋਟਸ ਅਸੀਂ ਬੰਦ ਕਰਕੇ ਬੈਗ ਸਾਡਾ ਕੰਪਲੀਟ ਹੋ ਗਿਆ ਅਤੇ ਫਾਲਤੂ ਦੀਆਂ ਰੱਸੀਆਂ ਜਿਹੜੀਆਂ ਉਹਨੂੰ ਕੈਂਚੀ ਨਾਲ ਕੱਟਤਾ। ਲਓ ਜੀ, ਖੂਬਸੂਰਤ ਜਿਹਾ ਆਰਟੀਕਲ ਬਣ ਕੇ ਤਿਆਰ ਹੋਇਆ। ਬੈਗ ਤਾਂ ਨਹੀਂ ਕਹਿ ਸਕਦੇ, ਇੱਕ ਪਰਸ ਹੈ ਛੋਟਾ ਇਹਦੇ ਵਿੱਚ। ਹਾਂਜੀ ਫਰੈਂਡਸ, ਜੇ ਤੁਹਾਨੂੰ ਇਹ ਮੇਰਾ ਆਰਟੀਕਲ ਪਸੰਦ ਆਇਆ ਹੋਵੇ, ਇਸ ਨੂੰ ਸ਼ੇਅਰ ਤੇ ਲਾਈਕ ਵੀ ਕਰ ਸਕਦੇ ਹੋ ਅਤੇ ਕਮੈਂਟ ਵਿੱਚ ਮੈਨੂੰ ਜ਼ਰੂਰ ਤੋਂ ਜ਼ਰੂਰ ਇੱਕ ਤਾਂ ਇਹਦਾ ਪ੍ਰਾਈਸ ਦੱਸੋ ਕਿੰਨਾ ਹੋਣਾ ਚਾਹੀਦਾ ਅਤੇ ਇੱਕ ਮੈਨੂੰ ਦੱਸਿਓ ਵੀ ਮੈਂ ਤੁਹਾਨੂੰ ਟਿਊਟੋਰੀਅਲ ਪੂਰਾ ਵੱਡਾ ਇੱਕ ਘੰਟੇ ਡੇਢ ਘੰਟੇ ਦੀ ਵੀਡੀਓ ਪਾਵਾਂ ਕਿ ਨਾ ਪਾਵਾਂ। ਨੋ ਜਾਂ ਯੈਸ ਲਿਖ ਸਕਦੇ ਹੋ। ਬਾਏ ਬਾਏ, ਬਹੁਤ ਸਾਰਾ ਪਿਆਰ ਅਤੇ ਆਸ਼ੀਰਵਾਦ।